ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਵੀਡੀਓ ਹੋਏਗੀ ਕਾਫੀ ਖਾਸ ਹੋਏਗੀ, ਭੈਣਾਂ ਦੀ ਡਿਮਾਂਡ ਦੇ ਉੱਪਰ ਹੋਏਗੀ, ਕੱਟ ਪੀਸਾਂ ਦੇ ਉੱਪਰ ਰਹਿਣ ਵਾਲੀ ਹੋਏਗੀ ਜੀ। ਇਹ ਜਿਹੜੇ ਪੀਸ ਹੋਣਗੇ ਜੀ, ਗਲੈਕਸੀ ਸਿਲਕ ਦੇ ਤੁਹਾਨੂੰ ਪੀਸ ਮਿਲਣਗੇ, ਕਰੱਸ਼ ਸਿਮਰ ਦੇ ਪੀਸ ਮਿਲਣਗੇ, ਜੂਟ ਬਰਬਰੀ ਦੇ ਮਿਲਣਗੇ ਜੀ। ਸਾਰੇ ਕੱਟ ਪੀਸ ਹੋਣਗੇ। ਸਟੱਫ ਜੋ ਹੋਏਗਾ ਜੀ, ਸਾਢੇ ਛੇ ਮੀਟਰ ਤੋਂ ਲੈ ਕੇ ਸੱਤ ਮੀਟਰ ਦੇ ਵਿਚਕਾਰ, ਮਤਲਬ ਕਿ ਸੱਤ ਮੀਟਰ ਦੇ ਨੀਅਰ ਅਬਾਊਟ ਤੁਹਾਨੂੰ ਦੋ ਪੀਸਾਂ ਦੇ ਵਿੱਚ ਸਟੱਫ ਆ ਜਿਹੜਾ ਉਹ ਮਿਲ ਜਾਏਗਾ ਜੀ। ਸੋ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਸਭ ਤੋਂ ਪਹਿਲੇ ਜਿਹੜੇ ਅਸੀਂ ਤੁਹਾਨੂੰ ਪੀਸ ਦਿਖਾ ਰਹੇ ਹਾਂ, ਉਹ ਮਿਲਣਗੇ ਤੁਹਾਨੂੰ ਗਲੈਕਸੀ ਸਿਲਕ ਦਾ ਜਿਹੜਾ ਇਹ ਤੁਹਾਨੂੰ ਸਟੱਫ ਮਿਲੇਗਾ ਜੀ। ਚੈੱਕ ਕਰੋ ਜੀ, ਕਿੰਨਾ ਹੀ ਜ਼ਿਆਦਾ ਸੌਫਟ ਸਟੱਫ ਹੈ ਜੀ। ਬਹੁਤ ਹੀ ਸੌਫਟ ਸਟੱਫ ਔਰ ਲਾਈਟ weight ਹੈ ਜੀ। ਕੋਈ ਚੁਭਣ ਵਾਲਾ ਨਹੀਂ, ਇਦਾਂ ਨਹੀਂ ਹੈਗਾ ਕਿ ਇਹ ਸਟੱਫ ਵੀ ਆਪਾਂ ਨੂੰ ਸਸਤਾ ਮਿਲ ਰਿਹਾ ਤੇ it means ਇਹ ਚੁਭਣ ਵਾਲਾ ਹੋਊ। ਕੋਈ ਚੁਭਣ ਵਾਲਾ ਸਟੱਫ ਨਹੀਂ ਹੈ, ਬਹੁਤ ਹੀ ਜ਼ਿਆਦਾ ਸੌਫਟ ਹੈ ਜੀ। ਇਹੀ ਸਟੱਫ ਜਦੋਂ ਆਪਾਂ ਮਾਰਕੀਟ ਦੇ ਵਿੱਚ ਜ਼ਿਆਦਾ ਪ੍ਰਾਈਸ ਵਿੱਚ ਬਾਈ ਕਰਦੇ ਹਾਂ, ਆਪਾਂ ਨੂੰ ਲੱਗਦਾ ਹੈ ਕਿ ਇਹ ਵਧੀਆ ਹੋਣਾ ਹੈ, ਜਿਹੜਾ ਸਸਤਾ ਹੈ ਉਹ ਕਿਤੇ ਮਾੜਾ ਹੋਣਾ ਹੈ, ਬਟ ਇਹ ਨਹੀਂ ਹੈਗਾ ਜੀ। ਸਟੱਫ ਸੇਮ ਹੀ ਨੇ, ਪ੍ਰਾਈਸ ਕਾਫੀ ਘੱਟ ਨੇ ਜੀ। ਸਟੱਫ ਬਹੁਤ ਹੀ ਜ਼ਿਆਦਾ ਲਾਈਟ weight ਹੈ ਜੀ। ਗਲੈਕਸੀ ਸਿਲਕ ਦਾ ਸਟੱਫ ਹੈਗਾ ਜੀ। ਇਹ ਸਟੱਫ ਦੀ ਜਿਹੜੀ ਕੱਟ ਹੋਏਗੀ ਜੀ, ਉਹ ਸਵਾ ਤਿੰਨ ਤੋਂ ਸਾਢੇ ਤਿੰਨ ਮੀਟਰ ਦੀ ਕੱਟ ਹੋਏਗੀ ਜੀ। ਸਵਾ ਤਿੰਨ ਤੋਂ ਸਾਢੇ ਤਿੰਨ ਮੀਟਰ ਦੀ ਕੱਟ ਹੋਏਗੀ ਜੀ। ਕਲਰ ਹੈਗਾ ਗਾਜਰੀ ਟੋਨ ਦਾ ਜਿਹੜਾ ਇਹਦਾ ਕਲਰ ਹੋਏਗਾ ਜੀ। ਪ੍ਰਾਈਸ ਹੋਏਗਾ ਢਾਈ ਸੌ ਰੁਪਏ ਦਾ ਤੁਹਾਨੂੰ ਇੱਕ ਪੀਸ ਮਿਲੇਗਾ ਜੀ। ਢਾਈ ਸੌ ਰੁਪਏ ਦਾ ਤੁਹਾਨੂੰ ਇੱਕ ਪੀਸ ਮਿਲੇਗਾ ਜੀ। ਹਾਂਜੀ, ਇਹ ਜਿਹੜੀ ਕੱਟ ਹੈਗੀ ਹੈ, ਸਵਾ ਤਿੰਨ ਤੋਂ ਸਾਢੇ ਤਿੰਨ ਮੀਟਰ ਦੀ ਕੱਟ ਹੋਏਗੀ ਜੀ ਇੱਕ ਪੀਸ ਦੀ। ਨੈਕਸਟ ਪੀਸ ਜੋ ਤੁਹਾਨੂੰ ਮਿਲੇਗਾ ਜੀ, ਸਕਿਨ ਕਲਰ ਦਾ ਪੀਸ ਹੋਏਗਾ। ਕਾਫੀ ਪਿਆਰਾ ਜਿਹਾ ਪੀਸ ਹੈ ਜੀ। ਇਹ ਜਿਹੜੀ ਕੱਟ ਹੋਏਗੀ, ਤਿੰਨ ਮੀਟਰ ਤੋਂ ਪਲੱਸ ਦੀ ਕੱਟ ਹੈ ਜੀ। ਸਭ ਦੀ ਜਿਹੜੀ ਕੱਟ ਹੈਗੀ ਹੈ, ਤਿੰਨ ਮੀਟਰ ਤੋਂ ਪਲੱਸ ਹੈ ਜੀ। ਕੋਈ ਡਿਫੈਕਟ ਨਹੀਂ, ਕੋਈ ਮਿਸ ਪ੍ਰਿੰਟ ਨਹੀਂ, ਕੁਝ ਨਹੀਂ ਹੈਗਾ ਜੀ। ਸਾਰੇ ਦਾ ਸਾਰਾ ਜਿਹੜਾ ਸਟੱਫ ਹੈ, ਬਹੁਤ ਹੀ ਜ਼ਿਆਦਾ ਸੌਫਟ ਔਰ ਲਾਈਟ weight ਹੈ ਜੀ। ਤੁਸੀਂ ਇਸ ਦਾ ਕੰਟਰਾਸਟ ਵੀ ਕਰ ਸਕਦੇ ਹੋ। ਜੇਕਰ ਤੁਸੀਂ ਦੋ ਪੀਸ ਬਾਈ ਕਰਦੇ ਹੋ ਤਾਂ ਤੁਸੀਂ ਕਾਫੀ ਪਿਆਰਾ ਜਿਹੜਾ ਸੂਟ ਆ ਰੈਡੀ ਕਰ ਸਕਦੇ ਹੋ ਔਰ ਵਿੱਚ ਬੱਚੇ ਦਾ ਵੀ ਐਡਜਸਟ ਕਰ ਸਕਦੇ ਹੋ ਜੀ। ਜੇਕਰ ਤੁਸੀਂ ਸੇਮ ਦੋ ਪੀਸ ਬਾਈ ਕਰਦੇ ਹੈਗੇ ਹੋ ਤਾਂ ਤੁਹਾਡਾ ਆਰਾਮ ਨਾਲ ਇੱਕ ਸੂਟ ਔਰ ਇੱਕ ਸ਼ਰਟ ਹੈ ਜਿਹੜੀ ਉਹ ਰੈਡੀ ਹੁੰਦੀ ਹੈਗੀ ਹੈ ਜੀ। ਜੇਕਰ ਤੁਸੀਂ ਮੈਚਿੰਗ ਵੀ ਸੂਟ ਬਣਾਉਣਾ ਚਾਹੁੰਦੇ ਹੋ ਤਾਂ ਇਸ ਤਰੀਕੇ ਨਾਲ ਤੁਸੀਂ ਇਸ ਨੂੰ ਮੈਚਿੰਗ ਵੀ ਕਰ ਸਕਦੇ ਹੋ ਜੀ। ਨੈਕਸਟ ਪੀਸ ਵੀ ਜਿਹੜਾ ਤੁਸੀਂ ਮੈਚਿੰਗ ਬਣਾਉਣਾ ਚਾਹੁੰਦੇ ਹੋ, ਤੁਸੀਂ ਮੈਚਿੰਗ ਵੀ ਕਰ ਸਕਦੇ ਹੋ ਜੀ। ਨੈਕਸਟ ਜੋ ਕਲਰ ਤੁਹਾਨੂੰ ਮਿਲੇਗਾ ਜੀ, ਡਾਰਕ ਗ੍ਰੀਨ ਕਲਰ ਹੋਏਗਾ ਜੀ। ਡਾਰਕ ਜਾਂ ਗ੍ਰੀਨ ਕਲਰ ਹੈ ਜੀ। ਸਵਾ ਤਿੰਨ ਤੋਂ ਸਾਢੇ ਤਿੰਨ ਮੀਟਰ ਦੀ ਕੱਟ ਹੋਏਗੀ। ਗਲੈਕਸੀ ਸਿਲਕ ਦਾ ਸਟੱਫ ਹੋਏਗਾ ਜੀ। ਇਹ ਜਿਹੜੇ ਹੈਗਾ ਢਾਈ ਸੌ ਰੁਪਏ ਦਾ ਤੁਹਾਨੂੰ ਇੱਕ ਪੀਸ ਮਿਲੇਗਾ ਜੀ। ਢਾਈ ਸੌ ਰੁਪਏ ਦਾ ਤੁਹਾਨੂੰ ਇੱਕ ਪੀਸ ਮਿਲੇਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਯੈਲੋ ਕਲਰ ਮਿਲੇਗਾ ਜੀ। ਇਸ ਤਰੀਕੇ ਨਾਲ ਤੁਸੀਂ ਇਹਨਾਂ ਦਾ ਵੀ ਜਿਹੜਾ ਕੰਟਰਾਸਟ ਆ ਉਹ ਬਣਾ ਸਕਦੇ ਹੋ। ਕੰਟਰਾਸਟ ਬਣਾ ਕੇ ਵੀ ਤੁਸੀਂ ਸੂਟ ਰੈਡੀ ਕਰ ਸਕਦੇ ਹੋ। ਤੁਸੀਂ ਹੈਂਡ ਥ੍ਰੈਡ ਔਰ ਆਰੀ ਜੋ ਮਰਜ਼ੀ ਵਰਕ ਇਸ ਦੇ ਉੱਪਰ ਕਰਵਾ ਸਕਦੇ ਹੋ। ਕਾਫੀ ਪਿਆਰੇ ਪੀਸ ਆ ਜਿਹੜੇ ਰੈਡੀ ਹੁੰਦੇ ਹੈਗੇ ਆ ਜੀ। ਨੈਕਸਟ ਤੁਹਾਨੂੰ ਮਿਲੇਗਾ ਜੀ, ਇਸ ਦੇ ਵਿੱਚ ਲਾਈਟ ਜਾਂ ਗ੍ਰੀਨ ਕਲਰ ਮਿਲੇਗਾ ਜੀ। ਲਾਈਟ ਜਾਂ ਗ੍ਰੀਨ ਕਲਰ ਹੋਏਗਾ ਜੀ। ਕਾਫੀ ਪਿਆਰਾ ਸ਼ੇਡ ਹੈਗਾ ਜੀ ਇਹ ਵੀ। ਸਵਾ ਤਿੰਨ ਤੋਂ ਸਾਢੇ ਤਿੰਨ ਮੀਟਰ ਦੀ ਕੱਟ ਹੋਏਗੀ। ਗਲੈਕਸੀ ਸਿਲਕ ਦਾ ਸਟੱਫ ਹੋਏਗਾ ਜੀ। ਹੈਂਡ ਥ੍ਰੈਡ ਜੋ ਵਰਕ ਜੋ ਮਰਜ਼ੀ ਤੁਸੀਂ ਵਰਕ ਕਰਵਾ ਸਕਦੇ ਹੋ। ਸਟੱਫ ਆ ਜਿਹੜਾ ਬਹੁਤ ਹੀ ਵਧੀਆ ਹੈਗਾ ਜੀ। ਬਹੁਤ ਵਧੀਆ ਸਟੱਫ ਹੈ ਜੀ।
ਕੋਈ ਇੱਦਾਂ ਨਹੀਂ ਹੈਗਾ ਤੁਹਾਨੂੰ ਕੋਈ ਕੰਪਲੇਂਟ ਨਹੀਂ ਮਿਲੇਗੀ ਜੀ ਸਟੱਫ ਦੀ। ਕਾਫੀ ਪਿਆਰਾ ਸਟੱਫ ਹੈ ਜੀ, ਸਵਾ ਤਿੰਨ ਤੋਂ ਸਾਢੇ ਤਿੰਨ ਮੀਟਰ ਦੀ ਕੱਟ ਮਿਲੇਗੀ। ਗਲੈਕਸੀ ਸਿਲਕ ਦੇ ਜਿਹੜੇ ਇਹ ਪੀਸ ਹੋਣਗੇ ਜੀ, ਤੁਸੀਂ ਇਹਨਾਂ ਨੂੰ ਮੈਚਿੰਗ ਕਰਕੇ ਵੀ ਲੈ ਸਕਦੇ ਹੈਗੇ ਹੋ ਜੀ। ਕਾਫੀ ਸੋਹਣੇ ਪੀਸ ਰੈਡੀ ਹੁੰਦੇ ਆ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਕਰੱਸ਼ ਸਿਮਰ ਦਾ ਸਟੱਫ ਹੋਏਗਾ। ਕਰੱਸ਼ ਸਿਮਰ ਦਾ ਸਟੱਫ ਹੋਏਗਾ ਜੀ। ਕੰਨੀ ਤੋਂ ਪਤਾ ਲੱਗ ਜਾਂਦਾ ਵੀ ਆਪਾਂ ਨੂੰ ਐਗਜ਼ੈਕਟ ਸ਼ੇਡ ਕਿਹੜਾ ਵਾ ਜੀ ਇਸ ਦਾ। ਕਾਫੀ ਪਿਆਰਾ ਸਟੱਫ ਹੈ ਜੀ, ਬਹੁਤ ਹੀ ਪਿਆਰਾ ਸਟੱਫ ਹੈ ਔਰ ਇਸ ਦੇ ਉੱਪਰ ਹੈਂਡ ਤੁਸੀਂ ਥ੍ਰੈਡ ਆਰੀ ਜਿਹੜਾ ਮਰਜ਼ੀ ਵਰਕ ਕਰਵਾ ਸਕਦੇ ਹੋ, ਬਟ ਆਪਾਂ ਹੈਂਡ ਵਰਕ ਦੇ ਪੀਸ ਆ ਜਿਹੜੇ ਉਹ ਰੈਡੀ ਹੋ ਰਹੇ ਨੇ। ਇਹਨਾਂ ਪੀਸਾਂ ਦੇ ਉੱਪਰ ਕਾਫੀ ਪਿਆਰੇ ਪੀਸ ਰੈਡੀ ਹੁੰਦੇ ਆ ਜੀ। ਇਹੀ ਸਟੱਫ ਆਪਾਂ ਮਾਰਕੀਟ ਦੇ ਵਿੱਚੋਂ ਬਾਈ ਕਰਦੇ ਆ ਤਾਂ ਆਪਾਂ ਨੂੰ ਜਿਹੜਾ ਹੈਗਾ ਉਹ ਪੰਦਰਾਂ ਸੌ ਦੇ ਨੀਅਰ ਅਬਾਊਟ ਜਿਹੜਾ ਹੈਗਾ ਉਹ ਪੰਜ ਮੀਟਰ ਦੀ ਕੱਟ ਦਾ ਜਿਹੜਾ ਸੂਟ ਆਪਾਂ ਨੂੰ ਮਿਲਦਾ ਹੈਗਾ, ਬਟ ਆਪਾਂ ਜਿਹੜਾ ਇਹ ਦੇ ਰਹੇ ਹੈਗੇ ਸਿਰਫ ਪੰਜ ਸੌ ਰੁਪਏ ਦੇ ਵਿੱਚ ਤੁਹਾਨੂੰ ਸੱਤ ਮੀਟਰ ਸਟੱਫ ਆ ਜਿਹੜਾ ਉਹ ਆਰਾਮ ਨਾਲ ਮਿਲੇਗਾ ਜੀ, ਕਿਉਂਕਿ ਸਵਾ ਤਿੰਨ ਤੋਂ ਸਾਢੇ ਤਿੰਨ ਮੀਟਰ ਦੇ ਵਿਚਕਾਰ ਤੁਹਾਨੂੰ ਇੱਕ ਕੱਟ ਮਿਲੇਗੀ ਜੀ। ਜੇਕਰ ਤੁਸੀਂ ਦੋ ਕੱਟਸ ਬਾਈ ਕਰਦੇ ਹੋ ਤਾਂ ਜਿਹੜਾ ਤੁਹਾਡਾ ਸਟੱਫ ਹੈਗਾ ਜੀ ਉਹ ਉਹ ਹੈਗਾ ਆ ਜਿਹੜਾ ਸਾਢੇ ਛੇ ਤੋਂ ਸੱਤ ਮੀਟਰ ਦੇ ਵਿਚਕਾਰ ਤੁਹਾਨੂੰ ਸਟੱਫ ਮਿਲ ਜਾਏਗਾ। ਵਿੱਚ ਤੇ ਤੁਸੀਂ ਦੁਪੱਟਾ ਵੀ ਐਡਜਸਟ ਕਰ ਸਕਦੇ ਹੋ ਜੀ। ਕਾਫੀ ਪਿਆਰਾ ਜਿਹਾ ਸ਼ੇਡ ਆ ਜੀ, ਲਵੈਂਡਰ ਕਲਰ ਹੈ ਜੀ, ਕਾਫੀ ਪਿਆਰਾ ਸ਼ੇਡ ਹੈਗਾ ਜੀ। ਤੁਸੀਂ ਇਸ ਦੇ ਉੱਪਰ ਵਰਕ ਵੀ ਕਰਵਾ ਸਕਦੇ ਹੋ ਜੀ। ਕਾਫੀ ਪਿਆਰਾ ਪੀਸ ਹੈ। ਜੇ ਸਾਡੇ ਤੋਂ ਕਰਵਾਉਣਾ ਚਾਹੁੰਦੇ ਹੋ, ਸਾਡੇ ਤੋਂ ਕਰਵਾ ਸਕਦੇ ਹੋ। ਜੇਕਰ ਤੁਸੀਂ ਆਪ ਕਿਤੋਂ ਕਰਵਾਉਣਾ ਤਾਂ ਤੁਸੀਂ ਉੱਥੋਂ ਵੀ ਕਰਵਾ ਸਕਦੇ ਹੋ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਮਸਟਰਡ ਯੈਲੋ ਕਲਰ ਹੋਏਗਾ ਜੀ। ਮਸਟਰਡ ਯੈਲੋ ਕਲਰ ਦੇ ਵਿੱਚ ਤੁਹਾਨੂੰ ਸੇਮ ਚਾਰ ਪੀਸ ਮਿਲ ਜਾਣਗੇ। ਜਿਹੜੀਆਂ ਭੈਣਾਂ ਸੇਮ ਪਾਉਣ ਦੀਆਂ ਸ਼ੌਕੀਨ ਨੇ ਜੀ, ਉਹ ਲੈ ਸਕਦੀਆਂ ਨੇ। ਸੇਮ ਕਲਰ ਦੇ ਤੁਹਾਨੂੰ ਚਾਰ ਪੀਸ ਮਿਲ ਜਾਣਗੇ ਜੀ। ਇਹਨਾਂ ਦਾ ਕੰਟਰਾਸਟ ਕਰਕੇ ਲੈਣਾ ਚਾਹੁੰਦੇ ਹੋ ਤੁਸੀਂ, ਕੰਟਰਾਸਟ ਕਰਕੇ ਵੀ ਲੈ ਸਕਦੇ ਹੋ ਜੀ। ਕਾਫੀ ਪਿਆਰਾ ਜਿਹਾ ਸਟੱਫ ਹੈ ਜੀ। ਆਪਾਂ ਨੂੰ ਕੰਨੀ ਤੋਂ ਸਟੱਫ ਦਾ ਪਤਾ ਲੱਗ ਜਾਂਦਾ ਹੈ, ਐਗਜ਼ੈਕਟ ਸ਼ੇਡ ਦਾ ਆਪਾਂ ਨੂੰ ਕੰਨੀ ਤੋਂ ਪਤਾ ਲੱਗ ਜਾਂਦਾ ਹੈ ਕਿ ਮਸਟਰਡ ਯੈਲੋ ਕਲਰ ਦੇ ਤੁਹਾਨੂੰ ਸੇਮ ਨੇ ਜਿਹੜੇ ਉਹ ਚਾਰ ਪੀਸ ਮਿਲ ਜਾਣਗੇ ਜੀ। ਮਸਟਰਡ ਯੈਲੋ ਕਲਰ ਦੇ ਤੁਹਾਨੂੰ ਸੇਮ ਜਿਹੜੇ ਹੈਗੇ ਉਹ ਚਾਰ ਪੀਸ ਮਿਲ ਜਾਣਗੇ ਜੀ। ਬਹੁਤ ਹੀ ਪਿਆਰਾ ਜਿਹਾ ਕਲਰ ਹੈਗਾ ਤੇ ਪ੍ਰਾਈਸ ਹੈਗਾ ਜੀ ਪੰਜ ਸੌ ਰੁਪਏ ਜੀ। ਦੋ ਪੀਸਾਂ ਦਾ ਇੱਕ ਪੀਸ ਦਾ ਪ੍ਰਾਈਸ ਹੋਏਗਾ ਢਾਈ ਸੌ ਰੁਪਏ। ਢਾਈ ਸੌ ਰੁਪਏ ਦੇ ਵਿੱਚ ਤੁਸੀਂ ਸਵਾ ਤਿੰਨ ਤੋਂ ਸਾਢੇ ਤਿੰਨ ਮੀਟਰ ਦੀ ਜਿਹੜੀ ਕੱਟ ਆ ਉਹ ਲੈ ਸਕਦੇ ਹੋ। ਇੱਕ ਕੱਟ ਵੀ ਬਾਈ ਕਰ ਸਕਦੇ ਹੋ, ਦੋ ਵੀ ਬਾਈ ਕਰ ਸਕਦੇ ਹੋ, ਤੁਹਾਡੀ ਚੁਆਇਸ ਹੈ ਜੀ। ਸ਼ਿਪਿੰਗ ਐਕਸਟਰਾ ਹੋਏਗੀ ਜੀ। ਪੰਜ ਸੌ ਰੁਪਏ ਦੇ ਵਿੱਚ ਤੁਹਾਨੂੰ ਦੋ ਪੀਸ ਮਿਲ ਜਾਣਗੇ, ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਚਾਰ ਪੀਸ ਮਿਲ ਜਾਣਗੇ ਜੀ, ਤੁਸੀਂ ਲੈ ਸਕਦੇ ਹੋ ਜੀ। ਨੈਕਸਟ ਜੋ ਹੋਏਗਾ ਜੀ, ਕਾਫੀ ਪਿਆਰਾ ਜਿਹਾ ਕਲਰ ਹੈ ਜੀ, ਗ੍ਰੀਨ ਕਲਰ ਹੋਏਗਾ ਜੀ। ਤੁਹਾਨੂੰ ਇਹ ਸੇਮ ਜਿਹੜੇ ਹੈਗੇ ਆ ਤਿੰਨ ਪੀਸ ਮਿਲਣਗੇ। ਤੁਹਾਨੂੰ ਸੇਮ ਜਿਹੜੇ ਹੈਗੇ ਆ ਉਹ ਤਿੰਨ ਪੀਸ ਮਿਲਣਗੇ ਜੀ। ਕੰਨੀ ਤੋਂ ਆਪਾਂ ਨੂੰ ਕਲਰ ਦਾ ਪਤਾ ਲੱਗ ਜਾਣਾ ਹੈ। ਕੰਨੀ ਤੋਂ ਆਪਾਂ ਐਗਜ਼ੈਕਟ ਸ਼ੇਡ ਦਾ ਜਿਹੜਾ ਆਪਾਂ ਨੂੰ ਉਹ ਕੰਨੀ ਤੋਂ ਪਤਾ ਲੱਗਦਾ ਜੀ, ਕਿਉਂਕਿ ਸਟੱਫ ਦੇ ਵਿੱਚ ਸ਼ਾਈਨਿੰਗ ਜ਼ਿਆਦਾ ਹੋਣ ਕਰਕੇ ਆਪਾਂ ਨੂੰ ਇਦਾਂ ਥੋੜਾ ਸ਼ੇਡ ਦਾ ਨਹੀਂ ਪਤਾ ਲੱਗਦਾ ਜੀ। ਪਰ ਸਟੱਫ ਬਹੁਤ ਹੀ ਜ਼ਿਆਦਾ ਫਾਈਨ ਹੈ ਜੀ, ਬਹੁਤ ਹੀ ਜ਼ਿਆਦਾ ਫਾਈਨ ਔਰ ਸੌਫਟ ਕੁਆਲਿਟੀ ਦਾ ਸਟੱਫ ਹੈ ਜੀ। ਕੋਈ ਚੁੱਭਣ ਵਾਲਾ ਨਹੀਂ ਹੈ। ਹੈਂਡ ਥ੍ਰੈਡ ਜੋ ਵਰਕ ਮਰਜ਼ੀ ਕਰਵਾ ਸਕਦੇ ਹੋ। ਢਾਈ ਸੌ ਰੁਪਏ ਦਾ ਤੁਹਾਨੂੰ ਇੱਕ ਪੀਸ ਮਿਲੇਗਾ ਜੀ। ਕਰੱਸ਼ ਸਿਮਰ ਦਾ ਸਟੱਫ ਹੋਏਗਾ ਜੀ, ਕਰੱਸ਼ ਸਿਮਰ ਦਾ ਸਟੱਫ ਹੋਏਗਾ, ਥੋੜਾ ਜਿਹਾ ਡਾਰਕ ਪੀਸ ਹੈ ਜੀ। ਨੈਕਸਟ ਪੀਸ ਹੈ ਜੋ ਤਿੰਨ ਪੀਸ ਤੁਹਾਨੂੰ ਸੇਮ ਮਿਲ ਜਾਣਗੇ।
ਸੇਮ ਕਲਰ ਦੇ ਵਿੱਚ ਤੁਹਾਨੂੰ ਤਿੰਨ ਪੀਸ ਮਿਲ ਜਾਣਗੇ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ, ਡਾਰਕ ਫਰੋਜੀ ਕਲਰ ਦਾ ਪੀਸ ਹੋਏਗਾ ਜੀ। ਡਾਰਕ ਫਰੋਜੀ ਕਲਰ ਦਾ ਪੀਸ ਹੋਏਗਾ ਜੀ। ਇਸ ਨੂੰ ਤੁਸੀਂ ਕੰਟਰਾਸਟ ਕਰਕੇ ਲੈ ਸਕਦੇ ਹੋ ਜੀ। ਇਸ ਤਰੀਕੇ ਨਾਲ ਕੰਟਰਾਸਟ ਕਰਕੇ ਲੈ ਸਕਦੇ ਹੋ। ਸਕਿਨ ਦੇ ਨਾਲ ਤੁਸੀਂ ਇਹਨਾਂ ਦਾ ਕੰਟਰਾਸਟ ਬਣਾ ਕੇ ਲੈ ਸਕਦੇ ਹੋ ਜੀ। ਪੰਜ ਸੌ ਰੁਪਏ ਦੇ ਵਿੱਚ ਤੁਹਾਡਾ ਸੂਟ ਆ ਜਿਹੜਾ ਉਹ ਰੈਡੀ ਹੋ ਜਾਣਾ ਜੀ। ਨੈਕਸਟ ਜੋ ਤੁਹਾਨੂੰ ਜਿਹੜਾ ਕਲਰ ਮਿਲੇਗਾ ਜੀ, ਡਾਰਕ ਲਵੈਂਡਰ ਕਲਰ ਹੋਏਗਾ ਜੀ। ਕਾਫੀ ਪਿਆਰਾ ਜਿਹਾ ਸਟੱਫ ਆ ਤੇ ਬਹੁਤ ਹੀ ਜ਼ਿਆਦਾ ਲਾਈਟ weight stuff ਹੈਗਾ ਜੀ। ਤੁਸੀਂ ਇਸ ਤਰੀਕੇ ਨਾਲ ਤੁਸੀਂ ਇਹਨਾਂ ਦਾ ਵੀ ਕੰਟਰਾਸਟ ਕਰਕੇ ਸਕਿਨ ਦੇ ਨਾਲ ਲੈ ਸਕਦੇ ਹੋ ਜੀ। ਕਾਫੀ ਪਿਆਰੇ ਪੀਸ ਆ ਜਿਹੜੇ ਉਹ ਰੈਡੀ ਹੁੰਦੇ ਆ। ਇਸ ਤਰੀਕੇ ਨਾਲ ਇਹਨਾਂ ਦਾ ਕੰਟਰਾਸਟ ਕਰਕੇ ਤੁਸੀਂ ਲੈ ਸਕਦੇ ਹੋ ਜੀ। ਕਾਫੀ ਪਿਆਰਾ ਪੀਸ ਆ ਜਿਹੜਾ ਰੈਡੀ ਹੋਏਗਾ ਜੀ। ਨੈਕਸਟ ਤੁਸੀਂ ਇਹਨਾਂ ਦਾ ਕੰਟਰਾਸਟ ਕਰਕੇ ਕਾਫੀ ਪਿਆਰੇ ਪੀਸ ਆ ਜਿਹੜੇ ਉਹ ਰੈਡੀ ਕਰ ਸਕਦੇ ਹੋ। ਪੰਜ ਸੌ ਰੁਪਏ ਦੇ ਵਿੱਚ ਤਾਂ ਜੇਕਰ ਆਪਾਂ ਦੇਖੀਏ ਤਾਂ ਆਪਣਾ ਦੁਪੱਟਾ ਵੀ ਰੈਡੀ ਨਹੀਂ ਹੁੰਦਾ ਹੈਗਾ ਜੀ। ਕਾਫੀ ਪਿਆਰਾ ਪੀਸ ਆ ਜਿਹੜਾ ਤੁਹਾਡਾ ਸੂਟ ਆ ਉਹ ਪੂਰਾ ਰੈਡੀ ਹੋ ਜਾਣਾ ਜੀ ਪੰਜ ਸੌ ਰੁਪਏ ਦੇ ਵਿੱਚ। ਪੰਜ ਸੌ ਰੁਪਏ ਦੇ ਵਿੱਚ ਤੁਸੀਂ ਆਪਣਾ ਪੂਰਾ ਸੂਟ ਆ ਜਿਹੜਾ ਉਹ ਰੈਡੀ ਕਰ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਗ੍ਰੇ ਕਲਰ। ਗ੍ਰੇ ਕਲਰ ਦੇ ਵਿੱਚ ਆਪਣੇ ਕੋਲੇ ਇੱਕੋ ਹੀ ਪੀਸ ਰਹਿ ਗਿਆ ਜੀ। ਗ੍ਰੇ ਕਲਰ ਮਿਲੇਗਾ ਜੀ ਤੁਹਾਨੂੰ। ਕੰਨੀ ਤੋਂ ਪਤਾ ਲੱਗਣਾ ਜੀ ਐਗਜ਼ੈਕਟ ਸ਼ੇਡ ਦਾ ਜੀ। ਇੱਥੋਂ ਸਕਾਈ ਬਲੂ ਲੱਗ ਰਿਹਾ ਹੈਗਾ ਜੀ ਕਲਰ। ਵੈਸੇ ਜੇ ਆਪਾਂ ਐਕਚੁਅਲ ਦੇ ਵਿੱਚ ਇਹਨੂੰ ਦੇਖਦੇ ਹਾਂ ਤੇ ਗ੍ਰੇ ਕਲਰ ਹੈ ਜੀ। ਕਾਫੀ ਪਿਆਰਾ ਦੁਪੱਟਾ ਵੀ, ਤੁਸੀਂ ਇਹਦੇ ਦੋ ਜਾਂ ਤਿੰਨ ਦੁਪੱਟੇ ਵੀ ਰੈਡੀ ਕਰ ਸਕਦੇ ਹੋ ਜੀ। ਕਾਫੀ ਪਿਆਰਾ ਦੁਪੱਟਾ ਜਿਹੜਾ ਤੁਹਾਡਾ ਰੈਡੀ ਹੋਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਕਾਫੀ ਪਿਆਰਾ ਜਿਹਾ ਸ਼ੇਡ ਹੈ ਜੀ। ਡਾਰਕ ਜਿਹਾ ਜਿਹੜਾ ਹੈਗਾ ਆ ਉਹ ਬਰਾਊਨ ਕਲਰ ਹੋਏਗਾ ਜੀ। ਡਾਰਕ ਬਰਾਊਨ ਕਲਰ ਹੋਏਗਾ ਜੀ। ਕੰਨੀ ਤੋਂ ਆਪਾਂ ਨੂੰ ਸ਼ੇਡ ਦਾ ਪਤਾ ਲੱਗ ਜਾਣਾ ਜੀ। ਕਾਫੀ ਪਿਆਰਾ ਜਿਹਾ ਹੈਗਾ ਜੀ। ਤੁਸੀਂ ਇਹਨਾਂ ਦਾ ਕੰਟਰਾਸਟ ਬਣਾ ਕੇ ਵੀ ਲੈ ਸਕਦੇ ਹੋ ਜੀ। ਇਹ ਨੈਕਸਟ ਜੋ ਤੁਹਾਨੂੰ ਮਿਲਣਗੇ ਜੀ, ਤੁਹਾਨੂੰ ਦੋ ਸੇਮ ਪੀਸ ਮਿਲ ਜਾਣਗੇ ਜੀ। ਤੁਹਾਨੂੰ ਦੋ ਸੇਮ ਪੀਸ ਮਿਲ ਜਾਣਗੇ ਜੀ। ਕਾਫੀ ਪਿਆਰਾ ਜਿਹਾ ਸ਼ੇਡ ਹੈ ਜੀ। ਕਾਫੀ ਜ਼ਿਆਦਾ ਪਿਆਰਾ ਜਿਹਾ ਸ਼ੇਡ ਆ। ਲਾਈਟ ਜਿਹਾ ਵਾਈਨ ਕਲਰ ਹੈ ਜੀ। ਲਾਈਟ ਜਿਹਾ ਪਰਪਲ ਸ਼ੇਡ ਹੈ ਜੀ। ਲਾਈਟ ਜਿਹਾ ਕਾਫੀ ਪਿਆਰਾ ਪੀਸ ਹੈ ਜੀ। ਇਹਦੇ ਵਿੱਚ ਤੁਹਾਨੂੰ ਦੋ ਪੀਸ ਮਿਲ ਜਾਣਗੇ ਜੀ। ਦੋ ਪੀਸਾਂ ਦੇ ਵਿੱਚ ਆਰਾਮ ਨਾਲ ਤੁਸੀਂ ਆਪਣਾ ਸੂਟ ਰੈਡੀ ਕਰ ਸਕਦੇ ਹੋ, ਵਿਦ ਦੁਪੱਟਾ ਕਰ ਸਕਦੇ ਹੋ। ਜਿਹੜੀਆਂ ਭੈਣਾਂ ਸਟਿਚਿੰਗ ਕਰਨਾ ਜਾਣਦੀਆਂ ਨੇ ਜੀ, ਉਹਨਾਂ ਲਈ ਬੈਸਟ ਆਪਸ਼ਨ ਹੈ ਜੀ। ਉਹ ਵਿੱਚ ਤੇ ਦੁਪੱਟਾ ਵੀ ਐਡਜਸਟ ਕਰ ਸਕਦੀਆਂ ਨੇ ਜੀ। ਪ੍ਰਾਈਸ ਹੋਏਗਾ ਸਿਰਫ ਤੇ ਸਿਰਫ ਪੰਜ ਸੌ ਰੁਪਏ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਕਾਫੀ ਪਿਆਰਾ ਜਿਹਾ ਸ਼ੇਡ ਹੈ ਜੀ। ਸਕਾਈ ਬਲੂ ਜਿਹਾ ਸ਼ੇਡ ਹੋਏਗਾ ਜੀ। ਇਸ ਦੇ ਵਿੱਚ ਵੀ ਤੁਹਾਨੂੰ ਤਿੰਨ ਪੀਸ ਮਿਲ ਜਾਣਗੇ ਜੀ। ਸੇਮ ਸਕਾਈ ਬਲੂ ਜਿਹਾ ਸ਼ੇਡ ਹੈ ਜੀ। ਇਸ ਦੇ ਵਿੱਚ ਸੇਮ ਤੁਹਾਨੂੰ ਤਿੰਨ ਪੀਸ ਮਿਲ ਜਾਣਗੇ ਜੀ। ਸੌਰੀ, ਦੋ ਪੀਸ ਹੀ ਮਿਲਣਗੇ ਜੀ। ਦੋ ਪੀਸ ਮਿਲ ਜਾਣਗੇ ਤੁਹਾਨੂੰ ਸੇਮ ਜੀ। ਤੁਸੀਂ ਵਿੱਚ ਤੇ ਆਪਣਾ ਦੁਪੱਟਾ ਵੀ ਆ ਜਿਹੜਾ ਉਹ ਐਡਜਸਟ ਕਰ ਸਕਦੇ ਹੋ ਜੀ। ਕਾਫੀ ਪਿਆਰੇ ਪੀਸ ਰੈਡੀ ਹੁੰਦੇ ਆ ਜੀ। ਘੱਟ ਪ੍ਰਾਈਸ ਦੇ ਵਿੱਚ ਬਹੁਤ ਹੀ ਵਧੀਆ ਜਿਹੜਾ ਇਹ ਤੁਹਾਨੂੰ ਤੁਹਾਡੇ ਲਈ ਇੱਕ ਅਪਰਚੂਨਿਟੀ ਹੈ ਜੀ। ਨੈਕਸਟ ਜੋ ਤੁਹਾਨੂੰ ਮਿਲਣਗੇ ਜੀ, ਜੂਟ ਬਰਬਰੀ ਦੇ ਪੀਸ ਹੋਣਗੇ ਜੀ। ਜੂਟ ਬਰਬਰੀ, ਬਿਲਕੁਲ ਡੱਲ ਜੂਟ ਬਰਬਰੀ, ਜਿਹਦਾ ਹੁਣ ਆਪਾਂ ਜਿਹਦੇ ਉੱਪਰ ਆਪਾਂ ਹੈਂਡ ਵਰਕ ਜਾਂ ਥ੍ਰੈਡ ਜੋ ਵੀ ਆਪਾਂ ਕਰਵਾ ਸਕਦੇ ਹਾਂ, ਜਿਸ ਦੇ ਉੱਪਰ ਹੈਵੀ ਹੈਵੀ ਜਿਹੜੇ ਸੂਟ ਆ ਹੁਣ ਰੈਡੀ ਹੋ ਕੇ ਆ ਰਹੇ ਆ ਹੈਂਡ ਵਰਕ ਦੇ। ਇਹ ਉਹ ਵਾਲੀ ਜੂਟ ਬਰਬਰੀ ਹੈ ਜੀ। ਨੇੜੇ ਤੋਂ ਤੁਸੀਂ ਸਟੱਫ ਨੂੰ ਚੈੱਕ ਕਰ ਸਕਦੇ ਹੋ ਜੀ। ਸਟੱਫ ਨੂੰ ਚੈੱਕ ਕਰੋ ਜੀ ਨੇੜੇ ਤੋਂ। ਕਾਫੀ ਪਿਆਰਾ ਸਟੱਫ ਹੈ ਜੀ।
ਇਹ ਜਿਹੜਾ ਕਲਰ ਹੋਏਗਾ ਜੀ, ਬੋਟਲ ਗ੍ਰੀਨ ਕਲਰ ਹੈਗਾ ਜੀ। ਕਾਫੀ ਪਿਆਰਾ ਜਿਹਾ ਸ਼ੇਡ ਆ ਬੋਟਲ ਗ੍ਰੀਨ, ਤੁਸੀਂ ਕੰਟਰਾਸਟ ਕਰ ਸਕਦੇ ਹੋ ਜੀ। ਲਾਈਟ ਜਿਹੇ ਪਿੰਕ ਨਾਲ ਇਹਦਾ ਕੰਟਰਾਸਟ ਕਰ ਸਕਦੇ ਹੋ। ਇੱਕ ਪੀਸ ਜੋ ਹੋਏਗਾ ਜੀ, ਇਹ ਢਾਈ ਸੌ ਰੁਪਏ ਦਾ ਇੱਕ ਪੀਸ ਹੋਊਗਾ। ਜੇ ਦੋ ਪੀਸ ਬਾਈ ਕਰਦੇ ਆ ਤਾਂ ਪੰਜ ਸੌ ਰੁਪਏ ਦੇ ਤੁਹਾਨੂੰ ਦੋ ਪੀਸ ਮਿਲ ਜਾਣਗੇ ਜੀ, ਕਿਉਂਕਿ ਜੇਕਰ ਆਪਾਂ ਦੁਪੱਟਾ ਵੀ ਲੈਂਦੇ ਆ, ਡਾਈ ਕਰਦੇ ਆ, ਤਾਂ ਉਹ ਆਪਾਂ ਨੂੰ ਮਤਲਬ ਹੈਗਾ ਛੇ ਸੱਤ ਸੌ ਰੁਪਏ ਦੇ ਵਿੱਚ ਰੈਡੀ ਹੁੰਦਾ ਹੈ। ਤੇ ਇਦਾਂ ਆਪਣਾ ਜਿਹੜਾ ਪੂਰਾ ਸੂਟ ਹੈ ਜੀ, ਸਟੱਫ ਜੋ ਇੱਕ ਕੱਟ ਹੋਏਗੀ ਜੀ, ਤਿੰਨ ਮੀਟਰ ਤੋਂ ਪਲੱਸ ਹੋਏਗੀ ਜੀ। ਤਿੰਨ ਮੀਟਰ ਤੋਂ ਪਲੱਸ ਦੀ ਕੱਟ ਮਿਲੇਗੀ ਜੀ ਤੁਹਾਨੂੰ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਪੀਕੌਕ ਕਲਰ ਹੋਏਗਾ ਜੀ। ਜੂਟ ਡਲ ਜੂਟ ਬਰਬਰੀ ਦੇ ਵਿੱਚ ਤੁਹਾਨੂੰ ਇੱਕ ਪੀਕੌਕ ਕਲਰ ਮਿਲ ਰਿਹਾ ਜੀ। ਪੀਕੌਕ ਕਲਰ ਨੂੰ ਵੀ ਤੁਸੀਂ ਕੰਟਰਾਸਟ ਬਣਾ ਕੇ ਲੈ ਸਕਦੇ ਹੋ ਜੀ। ਕਾਫੀ ਪਿਆਰਾ ਪੀਸ ਜਿਹੜਾ ਤੁਹਾਡਾ ਰੈਡੀ ਹੋਏਗਾ। ਸਵਾ ਤਿੰਨ ਤੋਂ ਸਾਢੇ ਤਿੰਨ ਮੀਟਰ ਦੀ ਕੱਟ ਹੋਏਗੀ ਇੱਕ ਪੀਸ ਦੀ। ਪਰ ਪੀਸ ਦੇ ਹਿਸਾਬ ਨਾਲ ਇਹਨਾਂ ਦਾ ਪ੍ਰਾਈਸ ਹੋਏਗਾ ਜੀ ਢਾਈ ਸੌ ਰੁਪਏ ਦਾ ਤੁਹਾਨੂੰ ਇੱਕ ਪੀਸ ਮਿਲੇਗਾ। ਦੋ ਪੀਸ ਬਾਈ ਕਰਦੇ ਹੋ ਤਾਂ ਪੰਜ ਸੌ ਰੁਪਏ ਦੇ ਹੋਣਗੇ, ਸ਼ਿਪਿੰਗ ਐਕਸਟਰਾ ਹੋਏਗੀ ਜੀ। ਕਾਫੀ ਜ਼ਿਆਦਾ ਸੋਹਣਾ ਸਟੱਫ ਹੈ ਜੀ। ਇਦਾਂ ਨਹੀਂ ਹੈਗਾ ਵੀ ਇਹਦਾ ਪ੍ਰਾਈਸ ਘੱਟ ਹੈ ਤੇ ਕੋਈ ਚੁਭਣ ਵਾਲਾ ਸਟੱਫ ਹੈ ਜੀ। ਬਿਲਕੁਲ ਇਹ ਚੁਭਣ ਵਾਲਾ ਸਟੱਫ ਨਹੀਂ ਹੈਗਾ। ਬਹੁਤ ਹੀ ਜ਼ਿਆਦਾ ਲਾਈਟ weight ਔਰ ਸੌਫਟ ਸਟੱਫ ਹੈ ਜੀ। ਜਿੰਨਾ ਭੈਣਾਂ ਕੋਲੇ ਇਹ ਪੀਸ ਗਏ, ਉਹਨਾਂ ਨੂੰ ਪਤਾ ਹੀ ਹੈ ਕਿ ਕਿੰਨਾ ਵਧੀਆ ਸਟੱਫ ਹੈਗਾ ਜੀ ਇਹ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਮਹਿੰਦੀ ਗ੍ਰੀਨ ਕਲਰ ਹੋਏਗਾ ਤੇ ਨਾਲ ਲਾਈਟ ਮਾਊਸ ਗ੍ਰੀਨ ਕਲਰ ਦੇ ਨਾਲ, ਸੌਰੀ, ਮਾਊਸ ਗ੍ਰੇ ਕਲਰ ਦੇ ਨਾਲ ਤੁਸੀਂ ਇਸ ਦਾ ਕੰਟਰਾਸਟ ਕਰ ਸਕਦੇ ਹੋ ਜੀ। ਕਾਫੀ ਪਿਆਰਾ ਜਿਹੜਾ ਇਹਨਾਂ ਦਾ ਕੰਟਰਾਸਟ ਆ, ਉਹ ਰੈਡੀ ਹੋ ਰਿਹਾ ਜੀ। ਡਲ ਜੂਟ ਬਰਬਰੀ ਹੋਏਗੀ ਜੀ। ਇਸ ਦੇ ਉੱਪਰ ਹੈਂਡ ਥ੍ਰੈਡ, ਆਰੀ, ਜੋ ਮਰਜ਼ੀ ਤੁਸੀਂ ਵਰਕ ਕਰਵਾ ਸਕਦੇ ਹੋ। ਬਹੁਤ ਹੀ ਜ਼ਿਆਦਾ ਸੌਫਟ ਸਟੱਫ ਹੈਗਾ ਜੀ। ਇੱਕ ਪੀਸ ਦਾ ਜਿਹੜਾ ਪ੍ਰਾਈਸ ਹੋਏਗਾ ਢਾਈ ਸੌ ਰੁਪਏ, ਦੋ ਪੀਸਾਂ ਦਾ ਪ੍ਰਾਈਸ ਹੋਏਗਾ ਜੀ ਪੰਜ ਸੌ ਰੁਪਏ, ਸ਼ਿਪਿੰਗ ਐਕਸਟਰਾ ਹੋਏਗੀ ਜੀ। ਨੈਕਸਟ ਤੁਹਾਨੂੰ ਮਿਲੇਗਾ ਜੀ, ਸਕਾਈ ਬਲੂ ਕਲਰ ਹੋਏਗਾ ਜੀ। ਸਕਾਈ ਬਲੂ ਕਲਰ ਹੋਏਗਾ, ਕਾਫੀ ਪਿਆਰਾ ਪੀਸ ਹੈ ਜੀ। ਇਹ ਇਸ ਪੀਸ ਦਾ ਜਿਹੜਾ ਪ੍ਰਾਈਸ ਹੋਏਗਾ ਜੀ, ਢਾਈ ਸੌ ਰੁਪਏ ਹੋਏਗਾ ਜੀ ਇੱਕ ਪੀਸ ਦਾ ਪ੍ਰਾਈਸ। ਨੈਕਸਟ ਜੋ ਤੁਹਾਨੂੰ ਮਿਲਣ ਵਾਲੇ ਹੋਣਗੇ ਜੀ, ਇਹਨਾਂ ਦਾ ਵੀ ਤੁਸੀਂ ਕੰਟਰਾਸਟ ਕਰਕੇ ਰੈਡੀ ਕਰ ਸਕਦੇ ਹੋ ਜੀ। ਲਾਈਟ ਮਾਊਸ ਗ੍ਰੇ ਦੇ ਨਾਲ ਇਸ ਦਾ ਵੀ ਕੰਟਰਾਸਟ ਕਾਫੀ ਪਿਆਰਾ ਲੱਗ ਰਿਹਾ ਹੈ ਜੀ, ਸਕਾਈ ਬਲੂ ਦੇ ਨਾਲ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਸਿਮਰ ਜੂਟ ਬਰਬਰੀ ਹੋਏਗੀ ਜੀ। ਇਸ ਦੇ ਵਿੱਚ ਸ਼ਾਈਨਿੰਗ ਹੋਏਗੀ, ਸਿਮਰ ਜੂਟ ਬਰਬਰੀ ਹੋਏਗੀ ਜੀ, ਸ਼ਾਈਨਿੰਗ ਹੋਏਗੀ ਜੀ ਇਸ ਸਟੱਫ ਦੇ ਵਿੱਚ। ਸਟੱਫ ਬਹੁਤ ਹੀ ਜ਼ਿਆਦਾ ਸੌਫਟ ਔਰ ਲਾਈਟ weight ਹੈ ਜੀ। ਇਸ ਦੇ ਵਿੱਚ ਤੁਹਾਨੂੰ ਇੱਕ ਪਿਸਤਾ ਗ੍ਰੀਨ ਕਲਰ ਮਿਲੇਗਾ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਡਾਰਕ ਸਕਾਈ ਬਲੂ ਹੋਏਗਾ ਜੀ। ਇਸ ਤਰੀਕੇ ਨਾਲ ਦੋਨਾਂ ਦਾ ਤੁਸੀਂ ਕੰਟਰਾਸਟ ਕਰਕੇ ਕਾਫੀ ਪਿਆਰਾ ਸੂਟ ਹੈ ਜਿਹੜਾ ਉਹ ਰੈਡੀ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮਾਊਸ ਗ੍ਰੇ ਕਲਰ ਦੇ ਨਾਲ ਵੀ ਇਹਨਾਂ ਦਾ ਕੰਟਰਾਸਟ ਕਰ ਸਕਦੇ ਹੋ ਜੀ। ਜਿਹੜੇ ਇਹ ਆਪਾਂ ਤੁਹਾਨੂੰ ਹੁਣ ਪੀਸ ਦਿਖਾ ਰਹੇ ਹਾਂ, ਇਹ ਹੋਣਗੇ ਜੀ ਸਿਮਰ ਜੂਟ ਬਰਬਰੀ। ਸਿਮਰ ਜੂਟ ਬਰਬਰੀ ਦਾ ਸਟੱਫ ਹੋਏਗਾ, ਪ੍ਰਾਈਸ ਹੋਏਗਾ ਸੇਮ ਜੀ, ਢਾਈ ਸੌ ਰੁਪਏ ਦਾ ਤੁਹਾਨੂੰ ਇੱਕ ਪੀਸ ਮਿਲੇਗਾ ਜੀ। ਢਾਈ ਸੌ ਰੁਪਏ ਦਾ ਤੁਹਾਨੂੰ ਇੱਕ ਪੀਸ ਮਿਲੇਗਾ ਜੀ। ਨੈਕਸਟ ਹੋਏਗਾ ਮਾਊਸ ਗ੍ਰੇ ਕਲਰ। ਨੈਕਸਟ ਜੋ ਤੁਹਾਨੂੰ ਮਿਲੇਗਾ, ਲਾਈਟ ਜਾਂ ਪਿਸਤਾ ਗ੍ਰੀਨ ਕਲਰ। ਇਹਨਾਂ ਦਾ ਵੀ ਆਪਾਂ ਕੰਟਰਾਸਟ ਕਰ ਸਕਦੇ ਹਾਂ ਔਰ ਇਹਨਾਂ ਦਾ ਕੰਟਰਾਸਟ ਕਾਫੀ ਜ਼ਿਆਦਾ ਪਿਆਰਾ ਲੱਗਦਾ ਜੀ। ਇਹ ਜਿਹੜਾ ਹੋਏਗਾ, ਗਾਜਰੀ ਜਿਹੀ ਟੋਨ ਦਾ ਪੀਸ ਹੋਏਗਾ ਜੀ, ਇੱਕ ਲਾਈਟ ਪਿਸਤਾ ਹੋਏਗਾ ਜੀ। ਇਹਨਾਂ ਦਾ ਜਿਹੜਾ ਕੰਬੀਨੇਸ਼ਨ ਆ, ਕਾਫੀ ਜ਼ਿਆਦਾ ਪਿਆਰਾ ਬਣਦਾ ਹੈ ਜੀ, ਕਾਫੀ ਜ਼ਿਆਦਾ ਪਿਆਰਾ। ਸਿਮਰ ਜੂਟ ਬਰਬਰੀ ਦਾ ਸਟੱਫ ਹੈ ਜੀ, ਸਿਮਰ ਜੂਟ ਬਰਬਰੀ ਦਾ ਸਟੱਫ ਹੈਗਾ ਜੀ।
ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਲਾਈਟ ਜਿਹਾ ਜਿਹੜਾ ਹੈਗਾ ਆ ਉਹ ਬਰਾਊਨ ਸ਼ੇਡ ਹੋਏਗਾ ਜੀ। ਇਹਨਾਂ ਦਾ ਵੀ ਤੁਸੀਂ ਕੰਟਰਾਸਟ ਆ ਜਿਹੜਾ ਉਹ ਰੈਡੀ ਕਰ ਸਕਦੇ ਹੋ ਜੀ। ਸਿਮਰ ਜੂਟ ਬਰਬਰੀ ਹੋਏਗੀ ਜੀ। ਇੱਕ ਪੀਸ ਦਾ ਪ੍ਰਾਈਸ ਹੋਏਗਾ ਢਾਈ ਸੌ ਰੁਪਏ ਜੀ। ਇੱਕ ਪੀਸ ਦਾ ਪ੍ਰਾਈਸ ਜੋ ਹੋਏਗਾ ਜੀ ਢਾਈ ਸੌ ਰੁਪਏ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਕਰੱਸ਼ ਦਾ ਪੀਸ ਹੋਏਗਾ। ਕਾਫੀ ਪਿਆਰਾ ਪੀਸ ਹੈ, ਕਾਫੀ ਡਿਮਾਂਡਡ ਆਰਟੀਕਲ ਹੈ ਜੀ ਇਹ। ਬਹੁਤ ਹੀ ਵਧੀਆ ਜਿਹੜਾ ਇਹ ਸਟੱਫ ਹੈਗਾ ਜੀ। ਇਸ ਦਾ ਪ੍ਰਾਈਸ ਹੋਏਗਾ ਡੇਢ ਸੌ ਰੁਪਏ ਦਾ ਤੁਹਾਨੂੰ ਪੀਸ ਮਿਲੇਗਾ। ਸਵਾ ਤਿੰਨ ਤੋਂ ਸਾਢੇ ਤਿੰਨ ਮੀਟਰ ਦੀ ਕੱਟ ਹੋਏਗੀ ਜੀ। ਡੇਢ ਸੌ ਰੁਪਏ ਦਾ ਤੁਹਾਨੂੰ ਪੀਸ ਮਿਲੇਗਾ ਜੀ ਇਹ ਵਾਲਾ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਕਰੱਸ਼ ਦਾ ਹੀ ਪੀਸ ਹੋਏਗਾ ਜੀ। ਕਾਫੀ ਪਿਆਰਾ ਪੀਸ ਹੈ ਜੀ। ਡਾਰਕ ਜਿਹਾ ਜਿਹੜਾ ਹੈਗਾ ਆ ਹੌਟ ਪਿੰਕ ਕਲਰ ਹੋਏਗਾ, ਡਾਰਕ ਪਿੰਕ ਕਲਰ ਹੈ ਜੀ। ਕਾਫੀ ਪਿਆਰਾ ਪੀਸ ਹੈ ਜੀ। ਇਹਨਾਂ ਦਾ ਤੁਸੀਂ ਕੰਟਰਾਸਟ ਬਣਾ ਸਕਦੇ ਹੋ। ਗ੍ਰੇ ਦੇ ਨਾਲ ਤੁਸੀਂ ਡਾਰਕ ਪਿੰਕ ਦਾ ਕੰਟਰਾਸਟ ਰੈਡੀ ਕਰ ਸਕਦੇ ਹੋ ਜੀ। ਡੇਢ ਸੌ ਰੁਪਏ ਦਾ ਇੱਕ ਪੀਸ ਹੋਏਗਾ, ਦੋ ਪੀਸ ਤੁਹਾਨੂੰ ਤਿੰਨ ਸੌ ਰੁਪਏ ਦੇ ਮਿਲ ਜਾਣਗੇ ਜੀ। ਸਟੱਫ ਜੋ ਹੋਏਗਾ ਸਵਾ ਤਿੰਨ ਤੋਂ ਸਾਢੇ ਤਿੰਨ ਮੀਟਰ ਦੀ ਕੱਟ ਹੋਏਗੀ। ਹਰ ਪੀਸ ਦੀ ਜਿਹੜੀ ਕੱਟ ਹੋਏਗੀ ਉਹ ਸਵਾ ਤਿੰਨ ਤੋਂ ਸਾਢੇ ਤਿੰਨ ਮੀਟਰ ਦੀ ਹੋਏਗੀ ਜੀ। ਚੈੱਕ ਕਰ ਸਕਦੇ ਹੋ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਜਿੰਮੀ ਚੂ ਦਾ ਸਟੱਫ ਹੋਏਗਾ ਜੀ। ਜਿੰਮੀ ਚੂ ਦਾ ਸਟੱਫ ਹੋਏਗਾ ਜੀ। ਇਸ ਤਰੀਕੇ ਨਾਲ ਇਹਨਾਂ ਦਾ ਤੁਸੀਂ ਕੰਟਰਾਸਟ ਕਰਕੇ ਲੈ ਸਕਦੇ ਹੋ ਜੀ। ਸਵਾ ਤਿੰਨ ਤੋਂ ਸਾਢੇ ਤਿੰਨ ਮੀਟਰ ਦੀ ਕੱਟ ਹੋਏਗੀ ਜੀ। ਇੱਕ ਪੀਸ ਦੀ ਜਿਹੜੀ ਕੱਟ ਹੋਏਗੀ ਉਹ ਸਵਾ ਤਿੰਨ ਤੋਂ ਸਾਢੇ ਤਿੰਨ ਮੀਟਰ ਦੀ ਕੱਟ ਹੋਏਗੀ। ਡੇਢ ਸੌ ਰੁਪਏ ਦਾ ਇੱਕ ਪੀਸ ਹੋਏਗਾ, ਦੋ ਪੀਸ ਹੋਣਗੇ ਤਿੰਨ ਸੌ ਰੁਪਏ ਦੇ ਜੀ। ਦੋ ਪੀਸ ਜੋ ਤੁਹਾਨੂੰ ਮਿਲਣਗੇ ਜੀ ਤਿੰਨ ਸੌ ਰੁਪਏ ਦੇ ਤੁਹਾਨੂੰ ਦੋ ਪੀਸ ਮਿਲਣਗੇ ਜੀ। ਜਿੰਮੀ ਚੂ ਸਟੱਫ ਰਹਿਣ ਵਾਲਾ ਹੈਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜਾਰਜਟ ਜੀ। ਜਾਰਜਟ ਦਾ ਸਟੱਫ ਮਿਲੇਗਾ ਜੀ ਤੁਹਾਨੂੰ। ਮੈਚਿੰਗ ਸੂਟ ਤੁਸੀਂ ਰੈਡੀ ਕਰ ਸਕਦੇ ਹੋ ਜੀ ਇਸ ਤਰੀਕੇ ਨਾਲ। ਡਾਰਕ ਗ੍ਰੀਨ ਔਰ ਯੈਲੋ ਦਾ ਬਹੁਤ ਹੀ ਪਿਆਰਾ ਕੰਟਰਾਸਟ ਬਣ ਰਿਹਾ ਹੈਗਾ ਜੀ। ਸਵਾ ਤਿੰਨ ਤੋਂ ਸਾਢੇ ਤਿੰਨ ਮੀਟਰ ਦੀ ਕੱਟ ਹੋਏਗੀ। ਡੇਢ ਸੌ ਰੁਪਏ ਦਾ ਇੱਕ ਪੀਸ ਹੋਏਗਾ, ਦੋ ਪੀਸ ਹੋਣਗੇ ਜਿਹੜੇ ਤਿੰਨ ਸੌ ਰੁਪਏ ਦੇ ਹੋਣਗੇ ਜੀ। ਤਿੰਨ ਸੌ ਰੁਪਏ ਦੇ ਵਿੱਚ ਤੁਹਾਨੂੰ ਸਵਾ ਤਿੰਨ ਸੌ, ਸੌਰੀ, ਪੌਣੇ ਸੱਤ ਜਾਂ ਸੱਤ ਮੀਟਰ ਦੇ ਨੀਅਰ ਅਬਾਊਟ ਤੁਹਾਨੂੰ ਸਟੱਫ ਮਿਲ ਰਿਹਾ ਜੀ ਤਿੰਨ ਸੌ ਰੁਪਏ ਦੇ ਵਿੱਚ ਜੀ। ਸਾਰੇ ਜਿਹੜੇ ਪੀਸ ਹੋਣਗੇ ਅੱਜ ਵਾਲੇ, ਸਾਰੇ ਦੇ ਸਾਰੇ ਬਹੁਤ ਹੀ ਘੱਟ ਪ੍ਰਾਈਸ ਵਿੱਚ ਆ। ਕੋਈ ਪੀਸ ਡੇਢ ਸੌ ਰੁਪਏ ਦਾ ਹੋਏਗਾ, ਕੋਈ ਢਾਈ ਸੌ ਰੁਪਏ ਦਾ ਹੋਏਗਾ, ਇਸ ਤੋਂ ਪਲੱਸ ਕੋਈ ਵੀ ਪੀਸ ਨਹੀਂ ਹੈਗਾ। ਸਾਰੇ ਦੇ ਸਾਰੇ ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਹੈਗਾ ਸਾਰਿਆਂ ਦਾ ਜੀ। ਜਿੰਨਾ ਭੈਣਾਂ ਕੋਲ ਇਹ ਪੀਸ ਗਏ ਹੈਗੇ, ਉਹਨਾਂ ਨੂੰ ਪਤਾ ਹੀ ਹੈ ਕਿ ਇਹਨਾਂ ਦੀ ਕੁਆਲਿਟੀ ਕਿੰਨੀ ਕੁ ਜ਼ਿਆਦਾ, ਕਿੰਨੀ ਜ਼ਿਆਦਾ ਪ੍ਰੀਮੀਅਮ ਕੁਆਲਿਟੀ ਦਾ ਸਟੱਫ ਆ ਤੇ ਕਿੰਨੇ ਪ੍ਰਾਈਸ ਦੇ ਵਿੱਚ ਇਹ ਘੱਟ ਪ੍ਰਾਈਸ ਵਿੱਚ ਆਪਾਂ ਨੂੰ ਮਿਲ ਰਹੇ ਹੈਗੇ ਆ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਕੱਟ ਪੀਸ ਦਿਖਾਇਆ, ਕੱਲ੍ਹ ਵਾਲੀ ਵੀਡੀਓ ਦੇ ਵਿੱਚ ਇੱਕ ਨਵੀਂ ਆਪਾਂ ਜਿਹੜੀ ਹੈਗੀ ਆ ਨਵੇਂ ਕੱਟ ਪੀਸਾਂ ਦੇ ਨਾਲ ਹਾਜ਼ਰ ਹੋਵਾਂਗੇ ਜੀ। ਸੋ ਜਿਹੜੀਆਂ ਭੈਣਾਂ ਮੇਰੇ ਚੈਨਲ ਤੇ ਪਹਿਲੀ ਵਾਰ ਆਈਆਂ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਨੋਟੀਫਿਕੇਸ਼ਨ ਵਾਲਾ ਬਟਨ we on ਕਰ ਲੈਣਾ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਤੇ ਤੁਸੀਂ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬੁੱਕ ਕਰਵਾ ਸਕੋ ਜੀ। ਮੇਰੀ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।